ਦੇ ਵਿੱਚ ਉਚਾਰਨ ਕੀਤੇ। ਫਿਰ ਮਹਾਰਾਜ ਨੇ ਦਰਬਾਰ ਲਾ ਕੇ ਸਿੱਖ ਸੰਗਤਾਂ ਨੂੰ ਇਕੱਤਰ ਕਰਕੇ ਭਾਈ ਗੁਰਦਾਸ ਜੀ ਨੂੰ ਬੁਲਾ ਕੇ ਆਪਣੇ ਕੋਲ ਆਖਿਆ, ਭਾਈ ਗੁਰਦਾਸ ਜੀ, ਹੁਣ ਬਾਣੀ ਨੂੰ ਵੱਖ ਕਰੀਏ, ਇਹਦੇ ਵਿੱਚ ਜਿਹੜੀ ਕੱਚੀ ਬਾਣੀ ਹੈ ਉਹ ਬਾਣੀ ਨੂੰ ਬਾਹਰ ਕੱਢ ਕੇ ਤੇ ਆਪਾਂ ਵੱਖਰੀ ਬਾਣੀ ਤਿਆਰ ਕਰਨੀ ਹੈ, ਤੇ ਇਸ ਲਈ ਸਾਨੂੰ ਇਹਦੇ ਵਾਸਤੇ ਤਿਆਰੀ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਉਤਾਰੇ ਗੁਰਬਾਣੀ ਦੀ ਪੋਥੀਆਂ ਦੇ ਹੋ ਗਏ ਸਨ। ਜਿਹੜੇ ਲੇਖਕ ਸਨ ਗੁਰੂ ਘਰ ਦੇ ਸ਼ਰਧਾਲੂ, ਤੇ ਉਹ ਕਲਮ ਦੇ ਨਾਲ ਹੱਥੀਂ ਸ਼ਬਦ ਲਿਖ ਕੇ ਫਿਰ ਜ਼ਬਾਨੀ ਯਾਦ ਕਰਦੇ ਸਨ। ਇਹ ਬਹੁਤ ਵੱਡੀ ਪੁਰਾਤਨ ਸਮੇਂ ਦੀ ਮਰਿਆਦਾ ਹੈ ਕਿ ਜਿਹੜੇ ਗੁਰੂ ਘਰ ਦੇ ਸ਼ਰਧਾਲੂ ਸਨ ਉਹ ਬੜਾ ਸਤਿਕਾਰ ਕਰਦੇ ਸਨ। ਤੇ ਮਹਾਰਾਜ ਨੇ ਉਸ ਸਮੇਂ ਬੜੇ ਪਿਆਰ ਅਦਬ ਦੇ ਨਾਲ ਸੰਗਤਾਂ ਨੂੰ ਉਚੇਚੇ ਤੌਰ ਤੇ ਆਖਿਆ ਕਿ ਆਪਾਂ ਹੁਣ ਤਿਆਰੀ ਕਰਨੀ ਆ, ਉਹਦੇ ਲਈ ਵੇਖੋ ਭਾਲ ਕਰੋ ਕਿਸੇ ਕੋਲ ਗੁਰਬਾਣੀ ਦਾ ਸ਼ਬਦ ਨਾ ਰਹਿ ਜਾਵੇ, ਉਹਦੀ ਨਕਲ ਕਰਕੇ ਕੋਈ ਪਖੰਡ ਕਰੇ ਤੇ ਉਹਨੂੰ ਰੋਕਣਾ, ਉਹਨੂੰ ਵਰਜਣਾ, ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਗੁਰੂ ਨਾਨਕ ਦੇਵ ਦੀ ਬਾਣੀ, ਗੁਰੂ ਅੰਗਦ ਦੇਵ ਦੀ, ਗੁਰੂ ਅਮਰਦਾਸ, ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਪਹਿਲੇ ਉਹ ਪੋਥੀ ਪਹੁੰਚ ਚੁੱਕੀ ਸੀ, ਉਹਦੇ ਵਿੱਚ ਭਗਤਾਂ ਦੀ ਬਾਣੀ ਵੀ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਜਿੱਥੇ ਵੀ ਲੋੜ ਪਈ ਭਗਤ ਨੂੰ ਮਿਲੇ ਤਾਂ ਜਾਂ ਭਗਤ ਦਾ ਕੋਈ ਅੱਗੇ ਪੈਰੋਕਾਰ ਸੇਵਾਦਾਰ ਸੀ ਉਹਨੂੰ ਜਾ ਕੇ ਮਿਲੇ, ਉੱਥੋਂ ਉਹਨਾਂ ਦੀ ਲਿਖਤ ਨੂੰ ਲੈ ਕੇ ਮਹਾਰਾਜ ਆਪਣੀ ਪੋਥੀ ਦੇ ਵਿੱਚ ਦਰਜ ਕਰਦੇ ਰਹੇ। ਤੇ ਸਮੇਂ ਮੁਤਾਬਕ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਇਹ ਫਿਰ ਗੱਲ ਕੀਤੀ ਤੇ ਬਾਬਾ ਬੁੱਢਾ ਜੀ ਕਿੱਥੇ ਗੋਇੰਦਵਾਲ ਸਾਹਿਬ ਪਹੁੰਚੇ। ਗੋਇੰਦਵਾਲ ਸਾਹਿਬ ਪਤਾ ਲੱਗਾ ਕਿ ਮੋਹਨ ਜੀ ਦੇ ਪਾਸ ਇੱਥੇ ਕੁਝ ਪੋਥੀਆਂ ਨੇ, ਕਿਉਂਕਿ ਉਹ ਵਿਹਲੇ ਚਵਾਰੇ ਦੇ ਵਿੱਚ ਰਹਿੰਦੇ ਸਨ ਤੇ ਬਾਣੀ ਲਿਖਦੇ ਰਹਿੰਦੇ ਸਨ, ਉਤਾਰੇ ਕਰਦੇ ਰਹਿੰਦੇ ਸਨ, ਕੋਈ ਵੱਖਰੀ ਬਾਣੀ ਨਾ ਰਹਿ ਜਾਵੇ ਤਾਂ ਇਸ ਲਈ ਉਹਦੇ ਕੋਲੋਂ ਜਾ ਕੇ ਲੈ ਕੇ ਆਈਏ। ਬਾਬਾ ਬੁੱਢਾ ਜੀ ਸਾਫ਼ ਆ ਗਏ ਵਾਪਸ, ਉਹਨਾਂ ਨੂੰ ਉਹਨਾਂ ਨੇ ਕੁਝ ਨਹੀਂ ਦਿੱਤਾ। ਫਿਰ ਭਾਈ ਗੁਰਦਾਸ ਜੀ ਨੇ ਗੁਰੂ ਅੰਗ ਆਪਣੇ ਅਮਰਦਾਸ ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਦੀ ਗੱਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕੀਤੀ, ਆਖਿਆ ਕਿ ਉਹ ਜਿਹੜੀਆਂ ਪੋਥੀਆਂ ਨੇ ਉਹ ਤੇ ਮੋਹਨ ਦੇ ਪਾਸ ਨੇ, ਇਹ ਮੋਹਨ ਚਵਾਰੇ ਦੇ ਵਿੱਚ ਰਹਿੰਦਾ, ਉੱਥੇ ਕਿਸੇ ਨੂੰ ਜਾਣ ਨਹੀਂ ਦਿੰਦਾ ਤੇ ਕਿਸੇ ਨਾਲ ਬੋਲਦਾ ਨਹੀਂ, ਤੇ ਸਮੇਂ ਮੁਤਾਬਕ ਉਹ ਆਪ ਲਿਖਦਾ ਹੈ, ਆਪ ਉਤਾਰੇ ਕਰਦਾ ਹੈ, ਤੇ ਜੋ ਹੋ ਸਕਦਾ ਹੈ ਉਹ ਤੁਹਾਨੂੰ ਬਾਣੀ ਦੇ ਦੇਣਗੇ ਤੇ ਤੁਸੀਂ ਜਾ ਕਰਕੇ ਲਿਆ ਸਕਦੇ ਹੋ। ਭਾਈ ਗੁਰਦਾਸ ਨੇ ਦੋਵੇਂ ਹੱਥ ਜੋੜ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬਾਣੀ ਦੀ ਪੋਥੀਆਂ ਦੀ ਜੋ ਦੱਸ ਪਾਈ ਆ, ਉਹਨੂੰ ਫਿਰ ਗੁਰੂ ਸਾਹਿਬ ਅਰਜਨ ਦੇਵ ਮਹਾਰਾਜ ਜੀ ਲੈਣ ਵਾਸਤੇ ਗੋਇੰਦਵਾਲ ਸਾਹਿਬ ਪਹੁੰਚੇ। ਗੋਇੰਦਵਾਲ ਸਾਹਿਬ ਜਾ ਕਰਕੇ ਉਹਨਾਂ ਨੇ ਪੋਥੀਆਂ ਨੂੰ ਵੇਖਿਆ। ਇੱਕ ਇਤਿਹਾਸ ਦੇ ਵਿੱਚ ਆਉਂਦਾ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਕਿ ਜਿਹੜੀ ਪਾਲਕੀ ਸਾਹਿਬ ਉੱਥੇ ਸੁਸ਼ੋਭਿਤ ਹੈ, ਉਹਦੇ ਵਿੱਚੋਂ ਪੋਥੀਆਂ ਲਿਆਂਦੀਆਂ ਗਈਆਂ। ਪਰ ਅਜੋਕੇ ਜਿਹੜੇ ਅੱਜ ਦੇ ਵਿਦਵਾਨ ਨੇ, ਉਹ ਕਹਿੰਦੇ ਨੇ ਕੋਈ ਪੋਥੀ ਨਹੀਂ ਲਿਆਂਦੀ ਗਈ। ਮੁੱਕਦੀ ਗੱਲ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਉੱਥੇ ਗਏ ਸਨ ਤੇ ਉਹਨਾਂ ਪੋਥੀਆਂ ਦੀ ਪੜਚੋਲ ਕਰਕੇ ਉਹਨਾਂ ਨੂੰ ਲੈ ਕੇ ਆਏ ਸਨ, ਤੇ ਉਹਨਾਂ ਦੇ ਵਿੱਚੋਂ ਜੋ ਗੁਰਬਾਣੀ ਦੇ ਸ਼ਬਦ ਮਿਲੇ ਤੇ ਉਹ ਕੱਢ ਲਏ ਸਨ ਲੋੜ ਮੁਤਾਬਕ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਫਿਰ ਡਿਊਟੀ ਲਾਈ ਹੈ ਰਾਮਸਰ ਦੇ ਕਿਨਾਰੇ। ਰਾਮਸਰ ਇਹ ਪੰਜ ਸਰੋਵਰ ਉੱਥੇ ਤਿਆਰ ਕੀਤੇ ਸਨ। ਬਾਬਾ ਮਹਿੰਦਰ ਸਿੰਘ ਜੀ ਗੁਰੂ ਘਰ ਦੇ ਸ਼ਰਧਾਲੂ, ਢਾਡੀ ਰਾਗ ਦੇ ਸ਼ੌਕੀਨ ਔਰ ਜਿਹੜੇ ਸਰੋਤੇ ਨੇ ਇਸ ਗੱਲ ਦੇ, ਉਹ ਕੀਰਤਨ ਦਾ ਸਤਿਕਾਰ ਕਰਦੇ ਹੋਏ ਬੇਅੰਤ ਮਾਇਆ ਭੇਜ ਕੇ ਗਏ ਨੇ। ਹੋਰ ਵੀ ਬੱਚੇ ਬੱਚੀਆਂ ਵੱਲੋਂ, ਭੈਣਾਂ ਵੱਲੋਂ, ਗੁਰਮੁਖ ਪਿਆਰਿਆਂ ਵੱਲੋਂ, ਗੁਰੂ ਦੀਆਂ ਸਿੱਖ ਸੰਗਤਾਂ ਵੱਲੋਂ ਕੀਰਤਨ ਦੇ ਸਤਿਕਾਰ ਵਿੱਚ ਬੇਅੰਤ ਮਾਇਆ ਆਈ ਹੈ। ਮਹਾਰਾਜ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਗੁਰਸਿੱਖੀ ਜੀਵਨ ਗੁਰਬਾਣੀ ਦੇ ਨਾਲ ਜੋੜਨਾ ਕਰੇ ਔਰ ਚੜ੍ਹਦੀਆਂ ਕਲਾ ਵਿੱਚ ਕਰੇ ਸਤਿਗੁਰੂ। ਸੁਣੋ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਸਮੇਂ ਤਿਆਰੀ ਕੀਤੀ ਹੈ। ਇਹ ਪੰਜ ਸਰੋਵਰ ਬਣਾਏ ਸਨ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਕੌਲਸਰ ਸਾਹਿਬ, ਬਵੇਕਸਰ, ਸੰਤੋਖਸਰ ਤੇ ਰਾਮਸਰ। ਰਾਮਸਰ ਦੇ ਕਿਨਾਰੇ ਇੱਥੇ ਬਹੁਤ ਦਰਖਤ ਸਨ, ਘਣਾ ਇਹ ਜੰਗਲ ਸੀ, ਵੱਖਰਾ ਸੀ, ਬਹੁਤ ਰਮਣੀਕ ਥਾਂ ਸੀ। ਤੇ ਮਹਾਰਾਜ ਨੇ ਆਖਿਆ ਇੱਥੇ ਭਾਈ ਕਨਾਤਾਂ ਲਾਓ। ਅੱਜ ਦੇ ਬੱਚਿਆਂ ਨੂੰ ਕਨਾਤਾਂ ਦਾ ਨਹੀਂ ਪਤਾ ਕਿਉਂਕਿ ਹੈ ਨਹੀਂ, ਜਿਹੜੇ ਪੁਰਾਣੇ ਨੇ ਨਾ ਪੰਜਾਹ ਸਾਲ ਤੋਂ ਵੱਡੀ ਉਮਰ ਦੇ, ਉਹ ਜਾਣਦੇ ਨੇ। ਤੇ ਬਾਂਸ ਦੀਆਂ ਚੋਕਾਂ ਲੱਗਦੀਆਂ ਸਨ, ਚੰਦੋਏ ਬਣਦੇ ਸਨ, ਚਾਨਣੀਆਂ, ਤੇ ਉਹਨਾਂ ਨੂੰ ਕਨਾਤਾਂ ਲੱਗਦੀਆਂ ਸਨ ਪਰਦੇ ਵਾਸਤੇ। ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਸੀ, ਉਹ ਪਿੰਡਾਂ ਦੇ ਵਿੱਚ ਲਾਇਆ ਜਾਇਆ ਕਰਦੀਆਂ ਸਨ। ਮਹਾਰਾਜ ਨੇ ਆਖਿਆ ਫਿਰ ਰਾਮਸਰ ਦੇ ਕਿਨਾਰੇ ਕਨਾਤਾਂ ਲਾ ਦਿਓ। ਕਨਾਤਾਂ ਲੱਗ ਗਈਆਂ, ਚੌਕੀਆਂ ਮੰਗਾਈਆਂ ਗਈਆਂ ਤੇ ਕਲਮਾਂ ਤਿਆਰ ਕੀਤੀਆਂ ਗਈਆਂ, ਸਿਆਹੀ ਤਿਆਰ ਕੀਤੀ ਗਈ ਤੇ ਕਾਗਜ਼।
ਤਿਆਰ ਕੀਤਾ ਗਿਆ। ਕਾਤਬ ਆ ਗਏ ਲਿਖਣ ਵਾਲੇ ਭਾਈ ਗੁਰਦਾਸ ਜੀ, ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪੂਜਿਆ ਮਾਮਾ ਜੀ ਲੱਗਦੇ ਸਨ, ਬੜੇ ਵਿਦਵਾਨ ਸਨ, ਪਰ ਉਹਨਾਂ ਨੇ ਆਪਣੇ ਆਪ ਨੂੰ ਵਿਦਵਾਨ ਨਹੀਂ ਅਖਵਾਇਆ, ਭਾਈ ਅਖਵਾਇਆ ਗੁਰੂ ਅਰਜਨ ਦੇਵ ਮਹਾਰਾਜ ਜੀ। ਤੇ ਕਹਿੰਦੇ ਨੇ ਹੁਣ ਤੁਸੀਂ ਇਹ ਲਿਖਣਾ ਸ਼ੁਰੂ ਕਰੋ। ਫਿਰ ਜਿਹੜੀ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਲਿਖਾਉਂਦੇ ਸਨ ਤੇ ਭਾਈ ਗੁਰਦਾਸ ਜੀ ਲਿਖਦੇ ਸਨ, ਇਹ ਇਸ ਤਰੀਕੇ ਦੇ ਨਾਲ ਕਾਰਜ ਰਾਸ ਹੋ ਗਿਆ। ਪੰਦਰਾਂ ਭਗਤਾਂ ਦੀ ਬਾਣੀ, ਤਿੰਨ ਸਿੱਖਾਂ ਦੀ ਬਾਣੀ, ਭਾਈ ਸੁੰਦਰ ਜੀ, ਸੱਤਾ ਜੀ, ਬਲਵੰਡ ਜੀ, ਤੇ ਨਾਲ ਪੰਦਰਾਂ ਭਗਤਾਂ ਦੀ ਬਾਣੀ। ਗਿਆਰਾਂ ਭੱਟ ਸਾਹਿਬਾਨ ਇੱਥੇ ਆਏ ਨੇ, ਗਿਆਰਾਂ ਭੱਟ ਸਾਹਿਬਾਨ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਸਾਲ ਤੋਂ ਵੱਧ ਸਮਾਂ ਹੋ ਗਿਆ, ਅਸੀਂ ਤੱਥਾਂ ਤੇ ਮੱਠਾਂ ਤੇ ਬਹੁਤ ਵੱਡੇ ਵੱਡੇ ਦਵਾਰਿਆਂ ਤੇ ਆਏ ਔਰ ਆ ਕਰਕੇ ਇਹ ਤੁਹਾਡੇ ਦਰਸ਼ਨ ਕੀਤੇ, ਮਨ ਨੂੰ ਬੜਾ ਸਕੂਨ ਮਿਲਿਆ, ਖੁਸ਼ੀ ਮਿਲੀ, ਬਹੁਤ ਹੀ ਮਨ ਖੁਸ਼ ਹੋਇਆ ਤੇ ਤੁਹਾਡੇ ਤੇ ਦਰਸ਼ਨ ਰੱਬ ਦੇ ਦਰਸ਼ਨ ਹਨ। ਤੇ ਜੇ ਆਪਾਂ ਉਹਨਾਂ ਭੱਟਾਂ ਦਾ ਇਤਿਹਾਸ ਪੜ੍ਹੋਗੇ ਨਾ, ਭਾਈ ਮਨੀ ਸਿੰਘ ਦੀ ਸ਼ਹੀਦੀ ਜਦੋਂ ਹੋਈ ਸੀ, ਇਹਨਾਂ ਭੱਟਾਂ ਦੇ ਅੱਗੇ ਪੁੱਤਰ ਪੋਤਰੇ ਸੱਤ ਸਮੇਂ ਦੇ ਜ਼ਕਰੀਆ ਖਾਨ ਸੂਬੇਦਾਰ ਲਾਹੌਰ ਨੇ ਜਿੱਥੇ ਭਾਈ ਮਨੀ ਸਿੰਘ ਦੇ ਬੰਦ-ਬੰਦ ਕੱਟੇ, ਉੱਥੇ ਇਹਨਾਂ ਦੇ ਸੱਤ ਭੱਟ ਇਹ ਕੇਸਾਧਾਰੀ ਸਿੱਖੀ ਵਿੱਚ ਪੂਰੇ ਸਨ। ਫਿਰ ਇਹਨਾਂ ਨੂੰ ਧਰਤੀ ਵਿੱਚ ਗੱਡ ਕੇ ਫਿਰ ਸ਼ਹੀਦ ਕੀਤਾ ਸੀ ਕਿ ਤੁਸੀਂ ਗੁਰੂ ਦੀ, ਤੁਹਾਡੇ ਵੱਡਿਆਂ ਨੇ ਗੁਰੂ ਦੀ ਸਿਫਤ ਲਿਖੀ ਸੀ ਇਸ ਦੋਸਤ ਦੇ ਵਿੱਚ। ਤੇ ਇੱਥੇ ਹੀ ਬਸ ਨਹੀਂ, ਆਓ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਸਮੇਂ ਇਹਨਾਂ ਭੱਟ ਸਾਹਿਬਾਨਾਂ ਦੀ ਬਾਣੀ ਨੂੰ ਵੀ ਦਰਜ ਕੀਤਾ, ਗਿਆਰਾਂ ਭੱਟਾਂ ਦੀ ਬਾਣੀ ਨੂੰ। ਤੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆ, ਕੋਈ ਅੱਲਾਹੇ, ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੋਰ ਨਾ ਕੋ ਸਾਧ। ਉਹਨਾਂ ਨੇ ਬਿਨ ਵਿਤਕਰੇ ਤੋਂ ਇਹ ਗੁਰਬਾਣੀ ਨੂੰ ਇਕੱਤਰ ਕੀਤਾ ਔਰ ਇੱਕ ਥਾਂ ਤੇ ਇਕੱਤਰ ਕਰਕੇ ਮਹਾਰਾਜ ਨੇ ਜਿਵੇਂ ਤਿਆਰੀ ਕੀਤੀ, ਸੁਣੋ ਪਿਆਰ ਦੇ ਨਾਲ ਢਾਡੀ ਜਥਾ ਹੈ ਇੰਜ ਬਿਆਨ ਕਰ।
ਜੋ ਭੀੜ ਲਗਾਈ ਗੁਰਾਂ ਨੇ, ਜੋ ਵੀਰ ਲਗਾਈ ਗੁਰਾਂ ਨੇ, ਲਿਖਿਆ ਭਾਈ ਗੁਰਦਾਸ, ਭਾਈ ਬੰਦੇ ਨੂੰ ਭੇਜ ਕੇ। ਇਹਦੀ ਭਾਈ ਬੰਦੇ ਨੂੰ ਭੇਜ ਕੇ ਹਿਰਦ ਬਣਾਈ ਖਾਸ, ਵਿੱਚ ਹਰਮੰਦਰ ਸਾਹਿਬ ਦੇ। ਅੱਜ ਵਿੱਚ ਹਰਮੰਦਰ ਸਾਹਿਬ ਦੇ ਕੀਤਾ ਸੀ ਪ੍ਰਕਾਸ਼, ਹੱਥ ਜੋੜ ਕੇ ਗੁਰਾਂ ਨੇ। ਫੇਰ ਹੱਥ ਜੋੜ ਕੇ ਗੁਰਾਂ ਨੇ ਕੀਤੀ ਅਰਦਾਸ, ਪਲਕ ਸਜਾ ਕੇ ਰੇਸ਼ਮੀ, ਫੇਰ ਪਲਕ ਸਜਾ ਕੇ ਰੇਸ਼ਮੀ, ਰਾਤ ਨੂੰ ਖੋਖ ਨਿਵਾਸ, ਬਚਨ ਉਚਾਰੇ ਮੁਖ ਚੋਂ।
ਫੇਰ ਬਚਨ ਉਚਾਰੇ ਮੁਖ ਤੋਂ ਆਕੇ ਭਏ ਰਵਿਦਾਸ, ਬਾਣੀ ਤਾਰੂ ਭਵਜਲੋ। ਇਹ ਬਾਣੀ ਤਾਰੂ ਭਵਜਲੋ, ਕੱਟੂ ਜਮਾਂ ਦੀ ਫਾਸ, ਦੋਸ ਜਮਾ ਗੋਬਿੰਦ ਦੀ। ਨਰ ਦੋਸ ਜਮਾ ਗੋਬਿੰਦ ਦੀ, ਕਰੇਗੀ ਬੰਦ ਖਲਾਸ, ਕਰੇਗੀ ਬੰਦ ਖਲਾਸ, ਕਰੇਗੀ ਬੰਦ ਖਲਾਸ।
ਸਮੁੱਚੀ ਬਾਣੀ ਨੂੰ ਇਕੱਤਰ ਕਰਕੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਦੀ ਜਿਹੜੀ ਜਿਲਦ ਸੀ, ਉਹ ਮਾਂਗਟ ਤੋਂ ਆਏ ਭਾਈ ਬੰਨੋ ਨੇ ਤਿਆਰ ਕੀਤੀ ਹੈ। ਉਸ ਤੋਂ ਬਾਅਦ ਭਾਦਰੋਂ ਸੁਦੀ ਏਕਮ ਵਾਲੇ ਦਿਨ ਸੋਲਾਂ ਸੌ ਇਕਾਹਠ ਬਿਕਰਮੀ ਤੇ ਸੋਲਾਂ ਸੌ ਚਾਰ ਈਸਵੀ ਵਾਲੇ ਦਿਨ ਮਹਾਰਾਜ ਜੀ ਨੇ ਪ੍ਰਕਾਸ਼ ਕਰਨ ਵਾਸਤੇ ਤਿਆਰੀ ਕਰਦੇ ਨੇ ਕਿ ਗ੍ਰੰਥੀ ਦੀ ਲੋੜ ਸੀ। ਬਾਬਾ ਬੁੱਢਾ ਜੀ ਨੂੰ ਚੁਣਿਆ ਗਿਆ ਤੇ ਆਖਿਆ, ਬਾਬਾ ਜੀ ਹੁਣ ਤਿਆਰੀ ਕਰੋ, ਸੰਗਤਾਂ ਨੂੰ ਹੁਕਮ ਹੋ ਗਿਆ। ਤੇ ਸੰਗਤਾਂ ਨੇ ਪਹਿਲੇ ਝਾੜੂ ਮਾਰਨਾ ਰਾਮਸਰ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਤੱਕ ਸਫਾਈ ਦੀ ਸੇਵਾ ਕਰਨ ਲੱਗ ਪਏ ਸੇਵਾਦਾਰ। ਫਿਰ ਪਾਣੀ ਛਿੜਕਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਫਿਰ ਕੀਰਤਨ ਕਰਨ ਵਾਲੇ ਆ ਗਏ, ਢੋਲਕੀ ਛੈਣੇ ਸਾਜ਼ਾਂ ਦੇ ਨਾਲ ਕੀਰਤਨ ਹੁੰਦਾ, ਵਾਹਿਗੁਰੂ ਸ਼ਬਦ ਸ਼ਬਦ ਦੇ ਉਚਾਰਨ ਕਰਨ ਵਾਲੀਆਂ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਤਰ ਹੋ ਗਈਆਂ। ਬਾਬਾ ਬੁੱਢਾ ਜੀ ਨੇ ਮਹਾਰਾਜ ਦੀ ਉਹ ਬੀੜ ਨੂੰ ਸਿਰ ਤੇ ਲਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਚੌਰ ਸਾਹਿਬ ਦੀ ਸੇਵਾ ਕਰਦਿਆਂ ਫਿਰ ਸ਼ਬਦ ਗਾਇਨ ਕਰਦਿਆਂ ਸ੍ਰੀ ਹਰਮੰਦਰ ਸਾਹਿਬ ਪਹੁੰਚੇ। ਉੱਥੇ ਪ੍ਰਕਾਸ਼ ਕੀਤਾ ਮਹਾਰਾਜ ਨੂੰ, ਬਾਣੀ ਦਾ ਪ੍ਰਕਾਸ਼ ਕਰਕੇ ਬਾਬਾ ਬੁੱਢਾ ਜੀ ਨੂੰ ਹੁਕਮ ਹੋਇਆ, ਉਹਨੇ ਗੁਰਬਾਣੀ ਦਾ ਹੁਕਮਨਾਮਾ ਲਿਆ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਇਸ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਪਹਿਲਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸੋ ਸਾਨੂੰ ਹੋਰ ਸਾਰੇ ਧੰਦਾਲ ਛੱਡ ਕੇ ਇੱਕ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਇਹ ਢਾਡੀ ਜਥਾ ਤੁਹਾਡਾ ਆਪਣਾ।